ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੀ ਆਪਣੀ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ 'ਚ ਆਪਾਂ ਤੁਹਾਡੇ ਲਈ ਦੂਜਾ ਸੂਆ ਵਹਿੜ ਲੈ ਕੇ ਆਏ, ਸਾਰੀ ਗੱਲਬਾਤ ਬਾਈ ਨਾਲ ਕਰਦੇ ਆਓ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਉੱਚੀ ਬੋਲੇ ਜੀ ਮਾੜਾ ਜਿਹਾ।
ਹਾਂਜੀ ਹਾਂਜੀ, ਆ ਗਿਆ।
ਨਾਂ ਦੱਸਿਓ ਜੀ ਕੀ ਹੈ?
ਨਾਮ ਮੇਰਾ ਗੁਰਪ੍ਰੀਤ ਸਿੰਘ ਹੈ ਵੀਰੇ, ਪਿੰਡ ਤੁੰਬੜ ਭਾਨਾ।
ਹਾਂਜੀ।
ਜ਼ਿਲ੍ਹਾ ਫਿਰੋਜ਼ਪੁਰ ਹੈ ਜੀ। ਤੇ ਨੰਬਰ ਮੇਰਾ ਜੀ ਲਿਖ ਲਓ, 6298 40255 ਜੀ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ, ਤੇ ਆ ਵਹਿੜ ਦੀ ਡਿਟੇਲ ਦੱਸੋ।
ਵੈਸੇ ਦੂਜਾ ਸੂਆ ਸੂੰਦੀ ਆ ਇਹ।
ਹਾਂਜੀ।
ਪਹਿਲਾਂ ਦਾ 22 23 ਕਿਲੋ ਦਿੱਤਾ ਦੁੱਧ, ਹੁਣ 25 ਕਿਲੋ ਦੁੱਧ ਤੱਕ ਜਾਊਗੀ ਆਰਾਮ ਨਾਲ ਜੀ।
ਠੀਕ ਹੈ ਜੀ, ਤੇ ਰੇਟ ਇਹਦਾ ਕੀ ਕਰਦੇ?
ਰੇਟ ਵੀਰੇ 65,000 ਆ ਜਾਇਜ਼ ਜੀ।
ਜਮਾਂ ਦੇਣ ਲੈਣ ਵਾਲਾ?
ਦੇਣ ਲੈਣ ਵਾਲੇ ਜੀ।
ਠੀਕ ਹੈ, ਤੇ
ਮਾਣ ਤਾਨ ਜਦੋਂ ਕਰਾਂਗੇ ਤੁਹਾਡੇ ਚੈਨਲ ਤੇ ਜਿਹੜਾ ਆਊਗਾ ਬੰਦਾ ਜੀ।
ਠੀਕ ਹੈ ਜੀ, ਖੋਲ ਕੇ ਤੋਰ ਦਿਓ ਮਾੜੀ ਜਿਹੀ। ਦੇਖ ਸਕਦੇ ਹੋ ਜੀ, ਬਹੁਤ ਸੋਹਣੀ ਵਹਿੜ, ਦੂਜਾ ਸੂਆ ਸੂਣ ਵਾਲੀ। ਪਿਛਲੇ ਸੂਏ ਦਾ ਦੁੱਧ 22 ਤੋਂ 23 ਕਿਲੋ, ਇਸ ਵਾਰ 24 25 ਕਿਲੋ ਦੁੱਧ ਬੜੇ ਆਰਾਮ ਨਾਲ ਦਊਗੀ। ਤੇ ਰੇਟ ਬਾਈ 65,000 ਕਰਦਾ ਦੇਣ ਲੈਣ ਵਾਲਾ, ਜਮਾ ਬਿਲਕੁਲ ਜਾਇਜ਼, ਫੁੱਲ ਵੱਡੇ ਕੱਦ ਕਾਠ ਦੀ ਵਹਿੜ ਆ। ਕੋਈ
ਬਾਈ ਲੋਕੀ ਇਹਦੇ 90 90 ਮੰਗਦੇ ਆ ਭਰਾਵਾ।
ਹਾਂ, ਤੇ ਬਾਕੀ ਥਣ ਲੇਵੇ ਦੀ ਬਹੁਤ ਸਾਫ਼ ਆ ਵਹਿੜ ਤੇ ਚੰਗੀ ਆ, ਕੱਦ ਵਜਨ ਬਹੁਤ ਆ, ਕੋਈ ਛੋਟੀ ਨਾ ਸਮਝੇ, ਫੁੱਲ ਵੱਡੀ ਆ ਵਹਿੜ, ਬਲੈਰੋ ਕੈਂਪਰ ਗੱਡੀ 'ਚ ਜਾਊਗੀ, ਹਾਥੀ 'ਚ ਜਾਣ ਵਾਲੀ ਵਹਿੜ ਨਹੀਂ ਗੀ।
ਹੋਰ ਵੀ ਆ ਕਮਲ ਨੂੰ
ਹੋ ਸਕਦਾ ਵੀਡੀਓ ਥੋੜ੍ਹੀ ਛੋਟੀ ਲੱਗੇ, ਪਰ ਵਹਿੜ ਪੂਰੀ ਚੰਗੀ ਆ। ਥਣਾਂ ਦੀ ਵੀ ਚੈੱਕ ਕਰਾ ਦਿੰਦੇ ਤੁਹਾਨੂੰ ਆਪਾਂ, ਦੇਖ ਸਕਦੇ ਹੋ ਬਹੁਤ ਸੋਹਣਾ ਲੇਵਾ ਲੱਗਾ ਵਹਿੜ ਦੇ, ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ।
ਰੈੱਡ ਲੈ ਦੀ ਵੀਰੇ।
ਚੰਗਾ ਲੇਵਾ ਤਿਆਰ ਕਰਦੀ ਹੁੰਦੀ ਵਹਿੜ। ਬਾਈ ਕਹਿੰਦਾ 24 25 ਕਿਲੋ ਦੁੱਧ ਬੜੇ ਆਰਾਮ ਨਾਲ ਦੇਣਾ ਵਹਿੜ ਨੇ। ਜੇ ਕਿਸੇ ਵੀਰ ਭਰਾ ਦੇ ਪਸੰਦ ਆਵੇ ਤਾਂ ਸੰਪਰਕ ਕਰ ਲਿਓ, ਨੰਬਰ ਬੋਲਤਾ, ਪਿੰਡ ਦੱਸਤਾ। ਧੰਨਵਾਦ ਸਾਰਿਆਂ ਦਾ ਵੀਡੀਓ ਦੇਖਣ ਲਈ। ਆਪਣਾ ਚੈਨਲ ਕਰ ਲਓ ਸਬਸਕ੍ਰਾਈਬ ਇਦਾਂ ਦੀਆਂ ਹੋਰ ਵੀਡੀਓ ਦੇਖਣ ਲਈ। ਧੰਨਵਾਦ।